ਲੋ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਕੱਲ ਰਾਤ ਟਰੈਕਟਰ ਦਾ ਜਿਹੜਾ ਹਿੱਸਾ ਫਿੱਟ ਕਰਕੇ ਗਏ ਸੀਗੇ, ਅੱਜ ਆਪਾਂ ਪਾਉਣ ਲੱਗੇ ਆਂ ਇਹਦੇ ਟਾਇਰ। ਸਾਰੇ ਟਾਇਰ ਕੰਪਲੀਟ ਕਰਦੇ ਆ। ਦੇਖੋ ਅੱਗੇ ਅੱਗੇ ਵਲੌਗ। ਦੋਨੀ ਫਰੰਟ ਵਾਲੇ ਟਾਇਰ ਵੀ ਪਾਉਣੇ ਆ, ਬੈਕ ਵਾਲੇ ਵੀ ਪਾਉਣੇ ਆ, ਤੇ ਪਾ ਕੇ ਇਹਨੂੰ ਫਿਰ ਵਾਸ਼ ਕਰਾਂਗੇ, ਸਾਰਾ ਧੋਵਾਂਗੇ ਇਹਨੂੰ ਐਨ ਵਧੀਆ। ਆਪਾਂ ਜਿਵੇਂ ਆਹ ਰਗੜ ਕੇ ਸਾਰਾ ਨਾ ਰੰਗ ਦਾ ਦੇਖਦੇ ਆ, ਕਰਦੇ ਆ ਇਹਦਾ ਹਿੱਲਾ ਜੋ ਧੋਵਾਂਗੇ ਇਹਨੂੰ। ਹੁਣ ਪਹਿਲਾਂ ਵਾਸ਼ ਕਰਾਂਗੇ ਇਹਨੂੰ ਚੰਗੀ ਤਰ੍ਹਾਂ, ਬਾਹਰ ਟਾਇਰ ਪਾਉਣੇ ਆ ਹੁਣ, ਦੇਖੋ ਕਿਵੇਂ ਕਰਦੇ ਸਾਰਾ। ਲਓ ਜੀ, ਇੱਕ ਟਾਇਰ ਹੋ ਗਿਆ ਫਿੱਟ ਪਿੱਛੇ ਵਾਲਾ। ਫਰੰਟ ਵਾਲੇ ਤੁਸੀਂ ਦੇਖ ਸਕਦੇ ਹੋ ਗਿਰਿਆ ਹੋਇਆ ਫਰੰਟ ਤੋਂ, ਇੱਕ ਹੋ ਗਿਆ। ਤੇ ਹੁਣ ਕਰਦੇ ਉਧਰਲਾ ਫਿੱਟ ਕਰਕੇ ਫਿਰ ਆਪਾਂ ਤੁਹਾਨੂੰ ਦਿਖਾਣਾ ਸਾਰਾ। ਫਰੰਟ ਵਾਲੇ ਵੀ ਕਰਨੇ ਆ ਹਜੇ, ਕਰ ਲਈਏ। ਇਹ ਵੀਡੀਓ ਦੇ ਵਿੱਚ ਹੀ ਟਾਇਰ ਜਿਹੜੇ ਆ ਛੋਟੇ ਛੋਟੇ ਲੱਗਦੇ ਆ, ਉਦਾਂ ਤਾਂ ਬਹੁਤ ਵੱਡੇ ਟਾਇਰ ਆ, ਉਦਾਂ ਤਾਂ ਬਹੁਤ ਵੱਡੇ ਆ। ਲਓ, ਦੋ ਗਿੱਠ ਤੋਂ ਵੀ ਵੱਧ ਦਾ ਟਾਇਰ ਆ। ਚਲੋ ਕਰਦੇ ਆ ਫਿੱਟ, ਦਿਖਾਉਣੇ ਆ ਫਿਰ ਤੁਹਾਨੂੰ। ਲੋ ਜੀ, ਫਰੰਟ ਵਾਲੇ ਟਾਇਰ ਪਾਉਣ ਲੱਗੇ ਆ ਟਰੈਕਟਰ ਦੇ, ਤੇ ਪਿੱਛੇ ਵਾਲੇ ਤਾਂ ਪੈ ਗਏ ਦੋਨੇ। ਫਰੰਟ ਵਾਲੇ ਪਾ ਕੇ ਇਹਨੂੰ ਸਿੱਧਾ ਕਰਦੇ ਆ ਹੁਣ, ਤੇ ਉਹ ਤੋਂ ਬਾਅਦ ਬਸ ਰਹਿ ਗਿਆ ਗੇਅਰ, ਗੇਅਰ ਰਹਿ ਜੂਗਾ, ਗੇਅਰ ਵੀ ਫਿੱਟ ਕਰਦੇ ਆ ਦੇਖ ਕੇ। ਤੇ ਹੋ ਗਈ ਫਿਟਿੰਗ, ਕਰਕੇ ਇਹਨੂੰ ਚਾਲੂ ਤੇ ਫਿਰ ਭਜਾਉਣਾ ਇਹਨੂੰ ਰੋਡ ਤੇ, ਦੇਖਦੇ ਆ ਕਿੱਦਾਂ ਕਿੱਦਾਂ ਸਾਰਾ ਹੁੰਦਾ। ਬਣੇ ਰਹੋ ਬਲੌਗ ਨਾਲ ਅੱਗੇ ਅੱਗੇ। ਇੱਕ ਆਪਾਂ ਇਹਦੀ ਲੈ ਕੇ ਆਉਣੀ ਆ ਬੈਟਰੀ, ਬੈਟਰੀ ਧਰਨੀ। ਲੋ ਜੀ, ਸਪੇਸਰ ਕੱਸਤਾ ਇੱਕ, ਉਧਰਲਾ ਰਹਿ ਗਿਆ ਤੇ ਉਹ ਵੀ ਕੱਸਦੇ ਆ। ਬਸ ਇੱਧਰ ਪਹਿਲਾਂ ਇੱਕ ਪਾਸੇ ਟਾਇਰ ਕੱਸ ਕੇ ਇੱਟਾਂ ਕੱਢ ਕੇ ਜੈਕ ਇੱਕ ਸਾਈਡ ਕਰ ਦਈਏ ਤੇ ਲਾਉਣੇ ਉਧਰ ਜੈਕ, ਤੇ ਆਹ ਵਾਲਾ ਕੱਸਦੇ ਆ ਟਾਇਰ। ਤੇ ਕੱਸਤੇ ਆਪਾਂ ਨੇ ਨਟ ਸਾਰੇ ਇਹਦੇ। ਲਓ ਜੀ, ਇੱਕ ਟਾਇਰ ਆਪਾਂ ਕੱਸਤਾ ਇੱਧਰ ਤੇ ਉਧਰਲਾ ਰਹਿ ਗਿਆ, ਉਹ ਵੀ ਹੁਣ ਕੱਸਦੇ ਆ। ਤੇ ਆਪਾਂ ਹੱਬ ਲਾਤੀ, ਹੱਬ ਆ ਗਿਆ ਤੇ ਸਪੇਸਰ ਕਰਤਾ ਸੈੱਟ। ਬਾ ਹੁਣ ਇਹ ਤੇ ਟਾਇਰ ਚਾੜਦੇ ਆ, ਉਹਨੇ ਕਰਕੇ ਬਾਹਰ ਕੱਢਦੇ ਆ ਇਹਨੂੰ, ਦਿਖਾਉਣੇ ਆ ਤੁਹਾਨੂੰ ਫਿਰ ਇਹਨੂੰ ਧੋਣੇ ਆ ਥੋੜਾ ਜਿਹਾ। ਲੋ ਜੀ, ਕਰਤੇ ਟਾਇਰ ਫਰੰਟ ਵਾਲੇ ਵੀ ਫਿੱਟ ਤੇ ਬੈਕ ਵਾਲੇ ਵੀ ਹੋ ਗਏ। ਬਸ ਹੁਣ ਇਹਦੇ ਤੇ ਮਾਰਦੇ ਆ ਪਾਣੀ, ਪਾਣੀ ਮਾਰ ਕੇ ਗਰਦ ਬਹੁਤ ਹੀ ਚੜ੍ਹੀ ਹੋਈ ਆ, ਤੇ ਕਰਦੇ ਆ ਫਿਰ ਇਹਨੂੰ ਰੈਡੀ। ਲਓ ਜੀ, ਸਾਰਾ ਧੋਤਾ ਆਪਾਂ, ਲੁੱਕ ਚੈੱਕ ਕਰੋ ਬਸ ਟਰੈਕਟਰ ਦੀ।
ਚੈੱਕ ਕਰੋ ਲੁੱਕ। ਬਾ ਹੁਣ ਰਹਿ ਗਿਆ ਇਹਦਾ ਕੱਲਾ ਗੇਅਰ, ਤੋਂ ਬਾਅਦ ਇਹ ਚੱਲਦਾ ਏ ਸਾਰਾ। You pipe ਲਾਵਾਂਗੇ ਅੱਗੇ ਅੱਗੇ, ਸਾਰਾ ਕੁਛ ਇਹਦਾ ਕਰਾਂਗੇ, ਪੇਂਟ ਕਰਾਵਾਂਗੇ ਸਭ ਤੋਂ ਪਹਿਲਾਂ। ਹੁਣ ਸਟਾਰਟ ਕਰਕੇ ਨਾ, ਜਾਂ ਗੇਅਰ ਗੂਰ ਲੱਗ ਗਿਆ, ਇਹਨੂੰ ਪਹਿਲਾਂ ਪੇਂਟ ਕਰਾਵਾਂਗੇ ਆ ਚਾਸੀ ਨੂੰ ਸਾਰੀ ਨੂੰ ਬਲੈਕ। ਬਲੈਕ ਹੋਣ ਤੋਂ ਬਾਅਦ ਫੇਰ ਜਾ ਕੇ ਸੋਹਣਾ ਲੱਗਣ ਲੱਗੂਗਾ ਇਹ। ਜਿਵੇਂ ਕਿ ਆਪਾਂ ਸਾਰਾ ਦੇਖਦੇ ਹਾਂ, ਜਾਂ ਤਾਂ ਇਹਨੂੰ ਸਾਰਾ ਹੀ ਕਰਾਵਾਂਗੇ A to Z, ਜਿੰਨਾ ਵੀ ਆ ਸਾਰਾ ਹੀ ਕਰਾਵਾਂਗੇ, ਨਹੀਂ ਤਾਂ ਨਹੀਂ ਆਪਾਂ ਇਹਨੂੰ ਥੋੜਾ ਜਿਹਾ ਬਸ ਕੱਲਾ ਆਹ ਚਾਸੀ ਚਾਸੀ ਵਾਲਾ ਕਰਾ ਲਾਂਗੇ। ਸਲਾਹ ਤਾਂ ਬਣਦੀ ਆ ਕਿ ਸਾਰਾ ਮਗਰਾਟਾਂ ਦਾ ਸ਼ੋਅ ਦਾ ਦੁਬਾਰਾ ਕਰ ਦਈਏ, ਕਿਉਂਕਿ ਥੋੜਾ ਜਿਹਾ ਵਧੀਆ ਲੱਗਣ ਲੱਗ ਜੂਗਾ ਹੋਰ। ਚਲੋ ਦੇਖਦੇ ਹਾਂ ਅੱਗੇ ਕਿਵੇਂ ਕੀ ਹੁੰਦਾ ਇਹਦਾ। ਦੇਖੋ ਲੁੱਕ ਚੈੱਕ ਕਰੋ ਹੁਣ, ਪੂਰਾ ਘੈਂਟ ਲੱਗਦਾ ਨਾ। ਹੂੰ ਹੋਰ ਪਿੱਛੇ ਹੋ ਕੇ ਦਿਖਾਉਣਾ ਤੁਹਾਨੂੰ। ਲਓ ਚੈੱਕ ਕਰੋ ਹੁਣ, ਫਰੰਟ ਤੋਂ ਉੱਠਿਆ ਉੱਠਿਆ ਜਿਹਾ ਲੱਗਦਾ। ਬਸ ਜਦ you pipe ਲੱਗ ਜਾਣੀ ਆ ਇਹਦੇ ਤੇ, ਐਨ ਵਧੀਆ ਘੈਂਟ ਤਰੀਕੇ ਵਾਲਾ ਤਿਆਰ ਹੋ ਜਾਣਾ। ਫਿਰ ਇੱਕ ਦੋ ਰੀਲਾਂ ਬਣਾ ਲਈਏ ਹੁਣ ਇਹਦੀਆਂ, ਤੇ ਇਹਦੀਆਂ ਪੌੜੀਆਂ ਵੀ ਲਾਉਣ ਵਾਲੀਆਂ ਰਹਿੰਦੀਆਂ ਦੋਨਾਂ ਸਾਈਡ। ਗੇਅਰ ਲੱਗ ਜੂ, ਉੱਪਰ ਵਾਲਾ ਫਰਸ਼ ਲਾ ਜੂ, ਉਹ ਤੋਂ ਬਾਅਦ ਆਪਾਂ ਪੌੜੀਆਂ ਦਾ ਕੰਮ ਸਟਾਰਟ ਕਰ ਦੇਣਾ। ਗੇਅਰ ਦੇ ਆਪਾਂ ਲੀਵਰ ਦੋਨੀ ਸਾਈਡ ਤੇ ਰੱਖਾਂਗੇ ਹੁਣ ਇਹਦੇ ਤੇ, ਹਾਈ ਲੋ ਵਾਲਾ ਗੇਅਰ ਵੀ ਲੱਗ ਜਾਣਾ। ਲਓ ਜੀ, ਖੜਾ ਆਪਣਾ ਝੋਟਾ, ਲਸ਼ਕਾਂ ਮਾਰਦਾ ਅੱਜ ਤਾਂ ਪੂਰੀਆਂ। ਦੇਖੋ ਫਿਰ, ਬਸ ਇਹਨੂੰ ਆਪਾਂ ਕੰਪਾਊਂਡ ਕਰਾਵਾਂਗੇ ਹੁਣ। ਕਿਵੇਂ ਲੱਗ ਰਿਹਾ ਫਿਰ ਦੱਸੋ? ਓਕੇ ਆ ਪੂਰਾ। ਤੇ ਇਹਨੂੰ ਕੰਪਾਊਂਡ ਕਰਾਵਾਂਗੇ ਆਪਾਂ ਹੁਣ, ਇਹਨੂੰ ਦੇਖਦੇ ਹਾਂ ਸਾਰੇ ਨੂੰ। ਲੁੱਕ ਚੈੱਕ ਕਰੋ। ਬਸ ਪੌੜੀ ਲਾ ਕੇ ਇੱਕ ਪਿੱਛੇ you pipe ਲਾ ਕੇ ਐਨ ਵਧੀਆ ਘੈਂਟ ਬਣ ਜਾਣਾ। ਹੁਣ ਚਲਾਇਆ ਕਰਾਂਗੇ ਇਹਨੂੰ ਐਨ ਵਧੀਆ ਤਰੀਕੇ ਨਾਲ ਦਾ। ਹੁਣ ਗੇੜੇ ਗੂੜੇ ਲਾਇਆ ਕਰਾਂਗੇ ਇਹਦੇ ਤੇ। ਇਹ ਬਾਹਰ ਕਲਰ ਕਰਾਵਾਂਗੇ ਹੁਣ ਇਹਨੂੰ ਬਲੈਕ ਸਾਰੇ ਨੂੰ। ਬਸ ਗੇਅਰ ਰਹਿ ਗਿਆ ਇਕੱਲਾ ਉਰੇ, ਗੇਅਰ ਪੈ ਜੂਗਾ। ਤੇ ਹੁਣ ਆਪਾਂ ਹਾਈ ਲੋ ਗੇਅਰ ਵੀ ਲਾਵਾਂਗੇ।
ਤੇ ਉਹਦਾ ਵੀ ਬਹੁਤ ਫਾਇਦਾ ਹੋ ਜਾਣਾ ਹਾਈ ਲੋ ਗੇਅਰ ਦਾ। ਤੇ ਨਿਊਟਰਲ, ਬਿਲਕੁਲ ਨਿਊਟਰਲ, ਦੋਨੇ ਗੇਅਰਾਂ 'ਚ ਨਿਊਟਰਲ ਖੜਾ ਲੱਗ ਲੱਗ ਜੂਗਾ। ਜਿਵੇਂ ਫਿਰ ਐਂ ਕਰਨਾ ਪਿਆ ਕਰਨਾ, ਹੌਲੀ ਉੱਧਰੋਂ ਆਪਾਂ ਨੂੰ ਜਿਹੜਾ ਲੋ ਪਾਇਆ ਕਰਨਾ ਜਾਂ ਹਾਈ ਪਾ ਕੇ ਜਿੱਦਾਂ ਵੀ ਚਲਾਉਣਾ, ਫਿਰ ਉਵੇਂ ਚਲਾਇਆ ਨਾ ਪਿਆ ਕਰਨਾ। ਇੱਕ ਪਾਸੇ ਤਾਂ ਲੋ ਹਾਈ ਗੇਅਰ ਦਾ ਲੀਵਰ ਲੱਗ ਜੂ, ਇੱਕ ਪਾਸੇ ਪੱਕਾ ਹੀ ਜਿਹੜਾ ਆਪਾਂ ਨੇ ਚਲਾਉਣਾ। ਇੱਦਾਂ ਕਰਿਆ ਕਰਾਂਗੇ ਫਿਰ ਉੱਧਰੋਂ ਨਾ ਆਪਣਾ ਜਿਵੇਂ ਚੱਲਦੇ ਚੱਲਦੇ ਤੇ ਜਿਵੇਂ ਪਹਿਲਾਂ ਲੋਅ ਪਾ ਕੇ ਆਪਾਂ ਤੋਰ ਲਿਆ, ਉਹ ਤੋਂ ਬਾਅਦ ਚੱਲਦੇ ਚੱਲਦੇ ਤੇ ਪਹਿਲਾ ਦੂਜਾ ਪਾ ਲਿਆ, ਉਹ ਤੋਂ ਬਾਅਦ ਜਿਹੜਾ ਹਾਈ ਪਾ ਕੇ ਜਿਹਦੀ ਭੱਜਦਾ ਕਰ ਲਓ ਦੇਖ ਕੇ, ਇੱਦਾਂ ਕਰਨਾ ਪਿਆ ਕਰੂਗਾ। ਫਿਰ ਹੁਣ ਆਪਾਂ ਇਹਨੂੰ ਸਟਿੱਕਰ ਜੇ ਵੀ ਲਵਾਉਣੇ ਆ, ਜਿਹੜਾ ਆਪਣਾ ਐਨ ਕੇ ਦਾ ਸਾਰਾ ਲੋਗੋ ਸੀ ਆ ਉਤਰਿਆ ਹੋਇਆ, ਇਹ ਵੀ ਲਵਾਉਣੇ ਆ। ਤੇ ਕਲਰ ਕੁਲਰ ਮਾਰਨ ਵਾਲਾ ਇਹਨਾਂ ਨੂੰ ਦੇਖਦੇ ਹਾਂ ਆਪਾਂ, ਜਿਵੇਂ ਕਿ ਉਹਦੇ ਨਾਲ ਹੀ ਰਗੜ ਕੇ ਜੇ ਮਾਰ ਦਾਂਗੇ ਸਪਰੇਅ ਵਾਲਾ ਕਲਰ ਹੀ।